ਲੱਗ ਜਾਣਗੇ। ਉਹ ਪੈਡੀ ਕਬੱਡੀ ਤੇ ਲਾਲਾ ਲਾਲਾ ਹੋ ਗਈ, ਉਹ ਖਾੜਾ ਗਿਆ ਹਲ ਸੀ, ਉਹ ਤਾੜੀ ਪਾ ਬਣਦੀ ਆ।
ਆਓ ਰਵੀ ਸਾਹੋਗੇ ਦੀ ਧਰਤੀ ਦਾ, ਬਾਬੂ ਰਜਵਲੀ ਦਾ ਪਿੰਡ ਹੈ, ਮੋਗੇ ਦੀ ਧਰਤੀ ਹੈ। ਲਓ
ਆ ਕਹਿੰਦੇ ਪਿੰਦੀ ਪਟਾਰੇ ਵਾਲਾ ਤੇ ਦੂਜੇ ਪਾਸੇ ਧਰਤੀ ਸੰਗਰੂਰ ਦੀ ਆ, ਇਹ ਸੰਗਰੂਰ ਵਾਲਾ ਆਓ
ਸੁੱਖਾ ਹੁੰਦਾ ਮੂਰੇ ਮੇਰੇ ਵੀਰੋ, ਲੱਗੂ ਜ਼ੋਰ, ਲੱਗੂ ਜ਼ੋਰ, ਲੱਗੂ ਜ਼ੋਰ। ਭਿੰਡਰਾਂ ਵਾਲਾ ਸੁੱਖਾ ਤੇ ਮਲਕ ਧੱਕ ਕੇ ਹੀ ਹੰਦਿਆਂ 'ਚ ਲੈ ਗਿਆ, ਧੱਕ ਕੇ ਹੀ ਹੰਦ।
ਜਿੱਤੀਆਂ ਨੇ, ਟਰੈਕਟਰ ਜਿੱਤੇ ਨੇ ਅੰਬਾ ਸੁਰ ਸਿੰਘ ਦੀ ਧਰਤੀ ਦਾ ਨੌਜਵਾਨ।
ਮੇਰੇ ਵੀਰੋ ਵੱਡਾ ਮਾਲੇ ਇਸ ਸਮੇਂ ਜੱਫਾ ਖਾਣ ਜਾ ਰਿਹਾ ਗਿੰਦਾ ਤੇ ਦੂਜੇ ਪਾਸੇ ਬਣੀ ਸਮਾਣੇ ਵਾਲਾ। ਲੱਗਿਆ ਜ਼ੋਰ, ਲੱਗਿਆ ਜ਼ੋਰ, ਲੱਗਿਆ ਜ਼ੋਰ, ਲੱਗਿਆ ਜ਼ੋਰ, ਵੱਜ ਗਈ ਕੈਂਚੀ।
ਜ਼ੋਰ ਲੱਗਿਆ ਤੇ ਐਂ ਲੱਗਦਾ ਜਿਵੇਂ ਜ਼ੋਰ
ਸਵਾਦ ਦੋਨੋਂ ਚੋਬਰ ਸਿਰੇ ਦੇ, ਦੋਨਾਂ ਤੇ ਜਵਾਨੀ ਅਥਰੀ। ਲੱਗਿਆ ਪਿਆ ਜ਼ੋਰ, ਲੱਗਿਆ ਪਿਆ ਜ਼ੋਰ। ਲੱਕ ਖੁਸ਼ੀ ਜੇ ਥੋੜਾ ਜਿਹਾ ਪਿੱਛੇ ਫੜਿਆ ਜਾਂਦਾ ਬਹੁਤ ਹੈ। ਇਹ ਮਾਨਸੇ ਦੇ ਫੱਕਰ ਝੰਡੇ ਪਿੰਡ ਦਾ ਸੋਨੀ ਹੈ, ਇਹ ਮੂਸੇ ਵਾਲੇ ਦੇ ਇਲਾਕੇ ਦਾ, ਇਹ ਮੂਸੇ ਵਾਲੇ ਦੇ ਇਲਾਕੇ ਦਾ ਮੇਰੇ ਵੀਰੋ, ਆਂਧਰੇ ਪਿੰਡ ਦਾ। ਮੋਟੇ ਪੱਟਾਂ ਨੂੰ ਖਿੱਚ ਵੱਜ ਗਈ ਹੈ। ਹੁਣ ਮੈਨੂੰ ਲੱਗਦਾ ਵੀ ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ ਹੈ। ਦੀਪਾ ਤੇ ਸੁਲਤਾਨ ਲੱਗਿਆ ਪਿਆ ਜ਼ੋਰ ਮੇਰੇ ਵੀਰੋ। ਬਾਪ ਤਕੜਾ ਖੇਡਿਆ, ਪੁੱਤ ਦੀ ਐ ਚੜਤ ਬਈ, ਪਾਉਂਦਾ ਏ ਰੇਡ ਨਾਲ ਪੂਰੀ ਐ ਮੜਕ ਬਈ। ਉਹ ਦੁਨੀਆ ਤੇ ਛਾਇਆ ਪੁੱਤ ਪ੍ਰੀਤਮ ਭਲਵਾਨ ਦਾ।
ਬੱਚੇ ਬੱਚੇ ਦੀ ਜ਼ਬਾਨ ਉੱਤੇ ਨਾਂ ਸੁਲਤਾਨ ਦਾ। ਜਿਹੜੇ ਲਾਈਨਮੈਨ ਵੀ ਲੱਗ ਜਾਣ ਕਿਰਪਾ ਕਰਕੇ, ਕਿਹਦੀ ਜ਼ਿੰਮੇਵਾਰੀ ਹੈ, ਉਹ ਲਾਈਨਮੈਨ ਵੀ ਜ਼ਰੂਰ ਲੱਗ ਜਾਣਗੇ। ਉਹ ਪੈਡੀ ਕਬੱਡੀ ਤੇ ਲਾਲਾ ਲਾਲਾ ਹੋ ਗਈ, ਉਹ ਖਾੜਾ ਗਿਆ ਹਲ ਸੀ, ਉਹ ਤਾੜੀ ਪਾ ਬਣਦੀ ਆ। ਆਓ ਸੁਲਤਾਨ ਕਹਿੰਦੇ ਕਿੱਥੋਂ ਭੱਜਾ ਮੇਰੇ ਮਿੱਤਰੋ, ਆਓ ਸੁਲਤਾਨ ਕਿੱਥੋਂ ਭੱਜਾ। ਗੱਗੀ ਚੱਕ ਮਾਇਕ ਓਏ।
ਪਾਕਿਸਤਾਨ ਵਾਲਾ ਮੇਰੇ ਵੀਰੋ, ਪੰਜ ਪੁਆਇੰਟ, ਪੰਜ ਪੁਆਇੰਟ ਤੇ ਪੰਜ ਮਿਲੀਅਨ ਫਾਲੋਅਰ ਨੇ ਟਿਕਟੌਕ ਤੇ। ਪਾਕਿਸਤਾਨ ਵਾਲਾ ਮਲਕ ਬਿਨੀਆਮੀਨ ਅਗਲੀ ਕਬੱਡੀ ਪਾ ਰਿਹਾ। ਵੱਡਾ ਇਕੱਠ ਹੈ ਮੇਰੇ ਵੀਰੋ, ਪਹਿਲਾ ਮੈਚ ਹੈ ਮਲਕ ਦੀ ਕਬੱਡੀ ਤੇ ਚਾਰ ਨੇ। ਇੱਕ ਕੰਨੀ ਤੇ ਫੱਕਰ ਝੰਡੇ ਦਾ ਸੋਨੀ, ਆਹ ਸ਼ੂਸ਼ਕ ਦਾ ਫੂਲਾ ਦੋ ਵਾਰ ਗਿੱਟਾ ਫੜਨ ਦੀ ਕੋਸ਼ਿਸ਼ ਕਰਦਾ ਹੈ, ਪਰ ਪੁਆਇੰਟ ਜਿਹੜਾ ਮਲਕ ਦਾ ਹੈ ਕਿ ਮਾਝੇ ਵਿੱਚ ਉੱਠਿਆ ਤੂਫਾਨ ਆਖਦੇ, ਬਣ ਗਿਆ ਲੋਕਾਂ ਦੀ ਜਿੰਦ ਜਾਨ ਆਖਦੇ, ਗੱਜ ਚੌੜੀ ਛਾਤੀ ਉੱਚਾ ਲੰਬਾ ਆਖਦੇ, ਪੈਂਦਾ ਏ ਭੁਲੇਖਾ ਜੀ ਤੋਂ ਕਿੱਕਰ ਸਿੰਘ ਦਾ, ਲੋਕੀ ਉਸ ਚੋਬਰ ਨੂੰ ਅੰਬਾ ਆਖਦੇ, ਸੁਰ ਸਿੰਘ ਦੀ ਧਰਤੀ ਦਾ ਅੰਬਾ। ਆਓ ਮੇਰੇ ਵੀਰੋ ਦੂਜੀ ਕਬੱਡੀ ਪਾ ਰਿਹਾ ਆਪਣੀ ਟੀਮ ਦੇ ਵੱਲੋਂ, ਚਾਰ ਨੇ ਦੁੱਗਾਂ ਵਾਲਾ। ਆਓ ਰਵੀ ਸਾਹੋਗੇ ਦੀ ਧਰਤੀ ਦਾ, ਬਾਬੂ ਰਜਵਲੀ ਦਾ ਪਿੰਡ ਹੈ, ਮੋਗੇ ਦੀ ਧਰਤੀ ਹੈ। ਲਓ ਮੋਗੇ ਦੀ ਧਰਤੀ ਹੈ ਕਿ ਛੇ ਫੁੱਟ ਦਾ ਕੱਦ ਜਾਣ ਇਹਦੇ ਵਿੱਚ ਬੜੀ, ਰਾਏਕੋਟ ਕੋਲ ਪਿੰਡ ਇਹਦਾ ਬੁਰਜ ਹੈ ਹਰੀ। ਲੈ ਵੀ ਰਾਏਕੋਟ ਦੇ ਇਲਾਕੇ ਦਾ ਅਮਰੀਕ ਗੁਰਪ੍ਰੀਤ ਸਿੰਘ ਬੁਰਜ ਹਰੀ ਵਾਲਾ ਕਬੱਡੀ ਕਬੱਡੀ ਕਰ ਰਿਹਾ ਹੈ।
ਆਓ ਸਾਹਮਣੇ ਕਹਿੰਦੇ ਗੁਰਪ੍ਰੀਤ ਕਬੱਡੀ ਪਾ ਰਿਹਾ ਨੌਜਵਾਨ। ਇਹ ਕਹਿੰਦੇ ਸ਼ੌਕ ਦੀ ਕਬੱਡੀ ਖੇਡਦਾ। ਇਹ ਟੋਰਾਂਟੋ ਦੇ ਕਹਿੰਦੇ ਵਰਲਡ ਕੱਪ ਦਾ ਵੀ ਬੈਸਟ ਹੈ ਆਹ ਰੇਡਰ। ਦੂਜੇ ਪਾਸੇ ਫੌਜੀ ਦਾ ਸ਼ੀਓ ਮਾਜਰਾ ਪਿੰਡ ਹੈ, ਇਹ ਚੰਡੀਗੜ੍ਹ ਦੇ ਇਲਾਕੇ ਦਾ, ਇਹ ਪੁਆਧ ਇਲਾਕੇ ਦਾ, ਇਹ ਮੋਹਾਲੀ ਦੇ ਇਲਾਕੇ ਦਾ। ਆਹ ਰੇਡਰ ਜਿਹੜਾ ਹੁਣ ਨੰਬਰ ਲੈ ਕੇ ਗਿਆ ਹੈ, ਕੈਨੇਡਾ ਇਹ ਜਿਹੜੀ ਕੰਪਨੀ ਵਿੱਚ ਕੰਮ ਕਰਦਾ ਹੈ, ਇਹਨੂੰ ਅੱਸੀ ਬਿਆਸੀ ਡਾਲਰ ਜਿਹੜੇ ਉਹ ਇੱਕ ਘੰਟੇ ਦੇ ਬਣਦੇ ਆ। ਅੱਸੀ ਬਿਆਸੀ ਡਾਲਰ ਗੁਰਪ੍ਰੀਤ ਨੂੰ ਇੱਕ ਘੰਟੇ ਦੇ ਬਣਦੇ ਆ। ਇਹ ਸ਼ੌਕ ਦੀ ਕਬੱਡੀ ਖੇਡਦਾ ਏ। ਪਹਿਲਾਂ ਕੈਨੇਡਾ ਕਹਿੰਦੇ ਇੰਡੀਆ ਗਿਆ, ਇੰਡੀਆ ਬਹੁਤ ਤਕੜਾ ਖੇਡਿਆ ਤੇ ਇੰਡੀਆ ਤੋਂ ਕਹਿੰਦੇ ਆਸਟ੍ਰੇਲੀਆ ਆ ਗਿਆ। ਹੁਣ ਕੈਨੇਡਾ ਅਮਰੀਕਾ ਦਾ ਸੀਜ਼ਨ ਸ਼ੁਰੂ ਹੋ ਜਾਣਾ ਹੈ। ਆ ਵਿਸ਼ਾਲ ਪਾਠਕ ਦਾ ਵੀਰ ਹੈ, ਇਹਨੂੰ ਦੁਨੀਆ ਖੁਸ਼ੀ ਕਹਿੰਦੀ ਹੈ। ਵਿਸ਼ਾਲ ਪਾਠਕ ਦਾ ਵੀਰ ਹੈ। ਆਓ ਕਹਿੰਦੇ ਖੁਸ਼ੀ ਗੱਗੀ ਇਹਦੇ ਬਾਰੇ।
ਲਓ ਥੱਬੇ ਥੱਬੇ ਦੇ ਪੱਟ ਕਹਿੰਦੇ ਭਿੰਦਰ ਨਵੇਂ ਪਿੰਡੀਏ ਵਰਗਾ ਸਰੀਰ ਹੈ ਚੋਬਰ ਦਾ। ਆਓ ਸਾਹਮਣੇ ਕਹਿੰਦੇ ਬਲਵਿੰਦਰ ਫਿੱਡੇ ਵਰਗੇ ਸਰੀਰ ਦਾ ਚੋਬਰ। ਆਓ ਸਾਹਮਣੇ ਲਗਾਈਆਂ ਬਹੁਤ ਨੇ ਇਹਦੇ ਕੋਲ। ਇਹ ਫੱਕਰ ਝੰਡੇ ਦਾ ਸੋਨੀ ਬੜੀ ਗਰੀਬੀ ਚੋਂ ਉੱਠਿਆ ਮੇਰੇ ਵੀਰੋ। ਇਹ ਪਹਿਲੀ ਵਾਰ ਆਸਟ੍ਰੇਲੀਆ ਪੁੱਜਿਆ। ਇਹਦੇ ਕੋਲ ਮੈਨੂੰ ਲੱਗਦਾ ਅਮਰੀਕ ਇੱਕੋ ਹੀ ਕਮਰਾ ਸੀਗਾ, ਪਰ ਇਹ ਕਬੱਡੀ ਦੀ ਦੇਣ ਹੈ। ਅੱਜ ਵਾਹਿਗੁਰੂ ਨੇ ਜਹਾਜ਼ਾਂ ਵਿੱਚ ਬੈਠਣ ਵਾਲਾ ਕਰ ਦਿੱਤਾ ਹੈ। ਜਿਹੜਾ ਟੈਟੂ ਜਲਾਲਪੁਰੀਏ ਪਾਲੇ ਨੇ ਬਣਾਇਆ, ਉਹੀ ਟੈਟੂ ਰੈਂਡੀ ਓਟਨ ਦੇ, ਉਹੀ ਸੁਲਤਾਨ ਦੇ, ਉਹੀ ਮੱਲੇ ਵਾਲੇ ਗੱਗੀ ਦੇ, ਉਹੀ ਲੋਪੋਕਿਆਂ ਵਾਲੇ ਨਿਰਮਲ ਦੇ। ਸਣੀ ਕਾਲਾ ਸੰਘਿਆ ਪਿੰਡ ਸਾਹਮਣੇ ਆ,
Motorola का एज सिक्सटी प्रो, इसमें है segment's most advanced pro grade with fifty.
Personalization features भी।
ਸਾਹਮਣੇ ਆ ਵੀ ਤਕੜੀ ਕਬੱਡੀ ਖੇਡਦਾ ਹੋਏ ਇਹ ਰਾਜੂ ਕੋਟਲੇ ਭੜੀ ਵਾਲਾ ਵੱਧ ਕੇ ਕਬੱਡੀ ਪਾ ਰਿਹਾ ਸੀਚੇ ਵਾਲੀਆ। ਆਓ ਮੇਰੇ ਵੀਰੋ ਜੀ ਦਾ ਪੱਟ ਫੜਨਾ ਬਹੁਤ ਮਸ਼ਹੂਰ ਹੈ ਵਾਹਿਗੁਰੂ ਸੀਚੇ ਵਾਲੀਆ। ਦੂਜੇ ਪਾਸੇ ਰਾਜੂ ਹੈ, ਇੱਕ ਪਾਸੇ ਦੁਆਬਾ ਤੇ ਦੂਜੇ ਪਾਸੇ ਮਾਲਵਾ। ਆਓ ਮੁੰਡਾ ਛੇ ਫੁੱਟ ਵਾਲਾ ਪੁਆਇੰਟ ਲੈ ਗਿਆ। ਆਹ ਮੁੰਡੇ ਨੇ ਕਹਿੰਦੇ ਪਰਥ ਦੇ ਵਿੱਚ ਅਮਰੀਕ ਦਸ ਹਜ਼ਾਰ ਦੀ ਇੱਕੋ ਰੇਡ ਪਾਈ ਹੈ, ਇੱਕੋ ਰੇਡ ਪਾਈ ਹੈ।
ਆਓ ਕਹਿੰਦੇ ਇੱਕ ਇੱਕ ਕਬੱਡੀ ਦਸ ਦਸ ਹਜ਼ਾਰ ਕਹਿੰਦੇ ਕਿੱਥੋਂ ਕਿੱਥੇ ਚਲੀ ਗਈ ਹੈ, ਪਰ ਇਹਨੂੰ ਸਾਂਭਣਾ ਇਹ ਸਾਡੇ ਹੱਥਾਂ ਦੇ ਵਿੱਚ ਹੈ। ਮੰਜ਼ਿਲ ਮਿਲ ਜਾਂਦੀ ਹੈ, ਪਰ ਮੰਜ਼ਿਲ ਤੇ ਤੁਸੀਂ ਟਿਕੇ ਕਿੰਨਾ ਟਾਈਮ ਰਹਿੰਦੇ ਹੋ, ਦੁਨੀਆ ਇਹ ਵੇਖਦੀ ਹੈ। ਆ ਕਹਿੰਦੇ ਪਿੰਦੀ ਪਟਾਰੇ ਵਾਲਾ ਤੇ ਦੂਜੇ ਪਾਸੇ ਧਰਤੀ ਸੰਗਰੂਰ ਦੀ ਆ, ਇਹ ਸੰਗਰੂਰ ਵਾਲਾ। ਆਓ ਪੈਰ ਤਿਲਕ ਗਏ, ਪੈਰ ਤਿਲਕ ਗਏ, ਪੈਰ ਤਿਲਕ ਗਏ, ਇੱਥੇ ਪੈਰ ਤਿਲਕਿਆ ਨਹੀਂ ਮਾੜਾ, ਤੇ ਜਦੋਂ ਜਵਾਨੀ 'ਚ ਪੈਰ ਤਿਲਕਦਾ ਗੱਗੀ ਕਹਿੰਦੇ ਉਹ ਪੈਰ ਮਾੜਾ ਹੈ।
ਉੱਥੇ ਮਾੜਾ ਮੇਰੇ ਵੀਰੇ, ਉੱਥੇ ਮਾੜਾ, ਇੱਥੇ ਤੇ ਕੋਈ ਮਾੜਾ ਨਹੀਂ ਹੈ। ਇੱਥੇ ਤੇ ਚਲੋ ਪੁਆਇੰਟ ਇੱਧਰ ਉੱਧਰ ਹੋ ਜਾਊਗਾ। ਮਲਕ ਬਿਨੀਆਮੀਨ ਚਾਰ ਫੂਲਾ ਨਾਲ ਵਾਹਿਗੁਰੂ ਨਾਲ ਭਿੰਡਰਾਂ ਦਾ ਸੁੱਖਾ। ਮੈਂ ਆਖਾਂਗਾ ਵੀ ਕੰਪਿਊਟਰ ਤੇ ਚੱਲਣ ਵਾਲੀ ਜਾਫ ਲਾਈਨ ਭਿੰਡਰਾਂ ਵਾਲਾ ਸੁੱਖਾ ਹੁੰਦਾ ਮੂਹਰੇ ਮੇਰੇ ਵੀਰੋ। ਲੱਗੂ ਜ਼ੋਰ, ਲੱਗੂ ਜ਼ੋਰ, ਲੱਗੂ ਜ਼ੋਰ ਭਿੰਡਰਾਂ ਵਾਲਾ ਸੁੱਖਾ ਤੇ ਮਲਕ ਧੱਕ ਕੇ ਹੀ ਹੰਦਿਆਂ 'ਚ ਲੈ ਗਿਆ, ਧੱਕ ਕੇ ਹੀ ਹੰਦਿਆਂ 'ਚ ਵਾੜ ਗਿਆ। ਆਓ ਸੁਲਤਾਨ, ਪੰਜਾਬ ਦੇ ਵਿੱਚ ਨੌ ਸ਼ਮਸ਼ਪੁਰ ਪਿੰਡ ਹੈ ਤੇ ਕੱਲੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਤਿੰਨ ਹੈ। ਇਹਦਾ ਪਿੰਡ ਕਹਿੰਦੇ ਭਾਦਸੋਂ ਵਾਲੇ ਰਾਜੇ ਦੇ ਪਿੰਡਾਂ ਕੋਲ ਹੈ, ਇਹਦਾ ਪਿੰਡ ਪਟਿਆਲੇ ਵਾਲੇ ਬਹਾਦਰਗੜ੍ਹ ਦੇ ਕੋਲ ਹੈ। ਜਦੋਂ ਪਟਿਆਲੇ 'ਚ ਜਾ ਕੇ ਪੁੱਛੋਗੇ ਨਾ ਵੀ ਸ਼ਮਸ਼ਪੁਰ ਜਾਣਾ ਹੈ ਤੇ ਲੋਕ ਕਹਿੰਦੇ ਆ ਵੀ ਪ੍ਰੀਤਮ ਭਲਵਾਨ ਵਾਲੇ ਜਾਣਾ, ਇਹ ਮਾਣ ਜਿਹੜਾ ਇਹ ਸ਼ਮਸ਼ਪੁਰ ਨੂੰ ਮਿਲਿਆ ਤੇ ਇਹਦੀ ਆ ਸਿਫਤ ਹੈ। ਜਾਫੀਆਂ ਵੱਲ ਜਦੋਂ ਕੌੜਾ ਜਿਹਾ ਦੇਖ ਜਾਂਦਾ ਤੇ ਜਾਫੀ ਸਮਝ ਜਾਂਦੇ ਆ ਵੀ ਸੁਲਤਾਨ ਜੱਫਾ ਮੰਗਦਾ ਹੈ, ਸੁਲਤਾਨ ਜੱਫਾ ਮੰਗਦਾ। ਗੁਰਪ੍ਰੀਤ ਬੁਰਜ ਹਰੀ ਵਾਲਾ ਕਬੱਡੀ ਕਬੱਡੀ ਕਰ ਰਿਹਾ। ਚਾਰਾਂ ਦੇ ਵਿੱਚੋਂ ਵਾਹਿਗੁਰੂ ਫੜ ਦੂ ਪੱਟ, ਫੜੂ ਪੱਟ ਜਾਂ ਫਿਰ ਸ਼ੂਸ਼ਕ ਦਾ ਫੁੱਲ। ਆਓ ਫੜਨ ਦੀ ਕੋਸ਼ਿਸ਼ ਹੈ। ਹੁਣ ਟੱਕਰ ਵੱਡੀ ਹੈ, ਇੱਕ ਪਾਸੇ ਦੋ ਹਜ਼ਾਰ ਚੌਵੀ ਦੇ ਟੋਰਾਂਟੋ ਦੇ ਕੱਪ ਦਾ ਬੈਸਟ ਹੈ, ਪਰ ਦੇਖ ਚਮਕਦਾ ਮੁੰਡਾ ਅਮਰੀਕ ਜਾਂਦਾ ਹੈ, ਚਮਕਦਾ, ਤੇ ਇਹਦੇ ਬਾਰੇ ਕੀ ਖਿਆਲ ਆ ਓਏ ਖੋਸੇ ਕੋਟਲੇ ਵਾਲਿਆ?
ਆਓ ਸਾਹਮਣੇ ਕਹਿੰਦੇ ਕਈ ਬੁਲਟਾਂ ਦਾ ਜੇਤੂ ਹੈ, ਇਹਨੇ ਕਈ ਮੋਟਰਸਾਈਕਲ ਜਿੱਤੇ ਨੇ, ਇਹਨੇ ਗੱਡੀਆਂ ਜਿੱਤੀਆਂ ਨੇ, ਇਹਨੇ ਟਰੈਕਟਰ ਜਿੱਤੇ ਨੇ। ਅੰਬਾ ਸੁਰ ਸਿੰਘ ਦੀ ਧਰਤੀ ਦਾ ਨੌਜਵਾਨ ਇੱਕ ਤਗੜਾ ਨੰਬਰ ਜੋੜਦਾ ਹੋਇਆ ਹੈ। ਲੈ ਵੀ ਅੰਬਿਆ, ਦਸ ਦੁਨੀਆ ਨੂੰ ਜੋ ਹਾਰਲੇ ਕਿੰਨੇ ਜਿੱਤੇ ਆਏ, ਇਸ਼ਾਰਾ ਹੀ ਕਰਦੇ। ਆਓ ਕਹਿੰਦੇ ਸੱਤ ਹਾਰ ਲਿਆ ਤੇ ਸੱਤਾਂ ਚੋਂ ਮੈਨੂੰ ਲੱਗਦਾ ਇੱਕ ਲੋਹਾਰੇ ਵਾਲਾ ਉਹ ਸਾਡੇ ਘਰੇ ਪੇਟੀਆਂ ਵਾਲੇ ਅੰਦਰ ਖੜਾ ਹੈ, ਕਿਉਂਕਿ ਕਈ ਹਾਰਲੇ ਜਿੱਤੇ ਆ। ਇੱਕ ਲੋਹਾਰਿਓਂ ਜਿੱਤਿਆ ਨੌਜਵਾਨ ਨੇ, ਉਹ ਜਿੱਤ ਕੇ ਰਾਤ ਨੂੰ ਸ਼ੇਰਾ ਘਰੇ ਖੜਾ ਗਿਆ। ਲੈ ਵੀ ਅੰਬਿਆ, ਚੇਤੇ ਰੱਖੀ, ਇੱਕ ਤੇਰਾ ਹਾਰਲੇ ਮੇਰੇ ਘਰੇ ਖੜਾ ਹੈ। ਮਿਹਰ ਕਰੇ ਪ੍ਰਮਾਤਮਾ, ਕਿਉਂਕਿ ਕਬੱਡੀ ਨੇ ਬਹੁਤ ਕੁਝ ਦਿੱਤਾ ਹੈ। ਕਦੇ ਕਹਿੰਦੇ ਪਿੰਡਾਂ ਦੇ ਵਿੱਚ ਵਿਰਲਾ, ਸ਼ਹਿਰਾਂ ਦੇ ਵਿੱਚ ਹਾਰਲੇ ਹੁੰਦਾ ਸੀਗਾ, ਤੇ ਕਬੱਡੀ ਵਾਲੇ ਜਿਹੜੇ ਪਾਸੇ ਨੂੰ ਹੋ ਗਏ ਆ, ਹਾਰਲੇ ਹਾਰਲੇ ਕਰਾ ਪਈ ਹੈ। ਉਧਰ ਕੁਲਵੀਰ ਖੱਖ ਜੀ ਇੱਕ ਬਹੁਤ ਵੱਡਾ ਨਾਮ ਹੈ ਇੰਗਲੈਂਡ ਦੇ ਵਿੱਚ, ਕਹਿੰਦੇ ਲੈਸਟਰ ਦੀ ਖੇਡ ਕਲੱਬ ਕਹਿੰਦੀ ਕੌਂਦੀ ਖੇਡ ਕਲੱਬ ਹੈ, ਉਹਦੇ ਕਰਤਾ ਧਰਤਾ ਨੇ ਕੁਲਵੀਰ ਖੱਖ ਜੀ ਆਏ ਹੋਏ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇਹਦਾ ਬਾਪ ਵੀ ਕਹਿੰਦੇ ਪੰਜਾਬ ਪੁਲਿਸ ਦੇ ਵਿੱਚ ਬਹੁਤ ਵੱਡਾ ਅਫਸਰ ਹੈ ਤੇ ਗੱਗੀ ਇਹਦਾ ਵੀਰ ਵੀ।
ਲਓ ਸਾਹਮਣੇ ਰਾਜੂ ਕੋਟਲੇ ਭੜੀ ਵਾਲਾ ਮੇਰੇ ਵੀਰੋ, ਰਾਜੂ ਰਾਜੂ ਕਬੱਡੀ ਕਰ ਰਿਹਾ ਹੈ। ਆਓ ਸਾਹਮਣੇ ਫੂਲਾ, ਦੋ ਵਾਰੀ ਗਿੱਟਾ ਫੜਨ ਦੀ ਕੋਸ਼ਿਸ਼ ਕੀਤੀ ਹੈ ਪਰ ਪੁਆਇੰਟ ਜਿਹੜਾ।